ਅਸਲਾਮੁਅਲੈਕਮ ਬਿਰੋ ਕੀ ਹਾਲ ਚਾਲ ਹੈ ਰਾਦਾ ਸੁਆਮੀਆ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਕੀਤੀ ਟਿੱਪਣੀ ਕਿ ਸਿੱਖ ਕੌਮ ਵੀ ਹਿੰਦੂਆਂ ਤਰ੍ਹਾਂ ਜਿਸ ਤਰ੍ਹਾਂ ਹਿੰਦੂ ਪੱਥਰ ਦੀ ਪੂਜਾ ਕਰਦੇ ਐ ਸਿੱਖ ਕਾਗਜ਼ ਦੀ ਪੂਜਾ ਕਰਦੇ ਐ ਸੰਤ ਸਿੰਘ ਮਸਕੀਨ ਰਾ ਨੇ ਉਹਨਾਂ ਨੂੰ ਦਿੱਤਾ ਅਜਿਹੇ ਜਵਾਬ ਕਿ ਉਹ ਹਰਾਮ ਤੇ ਪਰੇਸ਼ਾਨ ਹੋ ਗਏ ਹਰ ਸਿੱਖ ਨੂੰ ਇੱਕ ਵਾਰ ਸੁਣਨੀ ਚਾਹੀਦੀ ਹੈ ਤਾਂ ਕਿ ਅਗਰ ਕੋਈ ਗੁਰਗਨ ਸਾਹਿਬ ਦੇ ਉੱਪਰ ਕਿੰਤੂ ਪਰੰਤੂ ਕਰੇ ਤੇ ਸਿੱਖ ਉਸ ਦਾ ਜਵਾਬ ਦੇ ਸਕਣ ਸੁਚਾਲ ਕੇ ਵੀ ਰਕਤਾ ਤੋਂ ਨੇ ਇਸ ਬਾਰੇ ਜਾਣਦੇ ਦੂਸਰੀ ਤਰਕ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ ਸਮਾਉਣ ਲੱਗਾ ਹਾਂ ਨਿਰੰਕਾਰੀ ਤੇ ਰਾਦਾ ਸੁਆਮੀਆ ਦੀ ਉਹ ਮੈਨੂੰ ਕਹਿਣ ਲੱਗੇ ਹਜ਼ਾਰਾਂ ਸਾਲ ਤੋਂ ਜੈਨ ਬੋਧ ਤੇ ਸਨਾਤਨੀ ਪੱਥਰ ਦੀ ਪੂਜਾ ਕਰਦੇ ਰਹੇ ਸਿੱਖ ਕਾਗਜ਼ ਦੀ ਪੂਜਾ ਕਰਦੇ ਨੇ ਹੂੰ ਕਾਗਜ਼ ਦੀ ਪੂਜਾ ਕਰਦੇ ਨੇ ਕੋਈ ਨਵੀਂ ਖੇਡ ਤਾਂ ਨਾ ਹੋਈ ਜਾਗਤ ਜੋਤ ਜਪੈ ਨੇ ਸਵਾਸ ਦੇ ਕਿੱਥੇ ਹੋ ਗਏ ਇਹ ਗੱਲ ਕਿੱਥੇ ਗਈ ਮੈਨੂੰ ਕਹਿਣ ਲੱਗੇ ਪੱਥਰ ਤੇ ਕਾਗਜ਼ ਤੁਸੀਂ ਸਪਸ਼ਟ ਕਰ ਸਕਦੇ ਹੋ ਕਾਗਜ਼ ਚੇਤਨ ਹੈ ਤੇ ਪੱਥਰ ਜੜ ਹੈ ਕਿਹਦਾ ਤਰਕ ਜੇ ਪੱਥਰ ਜੜ ਹੈ ਤਾਂ ਕਾਗਜ਼ ਵੀ ਜੜ ਹੈ ਫਿਰ ਜੜ ਗੁਰੂ ਹੈ ਕਾਗਜ਼ ਗੁਰੂ ਹੈ ਉਹ ਪੱਥਰ ਨੂੰ ਪੂਜਦੇ ਰਹੇ ਤੁਸੀਂ ਕਾਗਜ਼ ਨੂੰ ਪੂਜਦੇ ਭਗਤ ਰਵਦਾਸ ਜੀ ਦਾ ਇਹ ਕਬੂਲ ਉਸ ਜ਼ਮਾਨੇ 'ਚ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਸੀ ਜਿਸ ਤੋਂ ਬਾਅਦ ਉਹਨਾਂ ਨੇ ਫਿਰ ਇਹ ਕਿਤਾਬ ਜੋ ਲਿਖੀ ਤੇ ਤਾਂ ਤਾਂ ਤੇ ਵੰਡੀ ਭਗਤ ਜੀ ਦਾ ਬੋਲ ਤਰ ਤਾਰ ਅਪਵਿੱਤਰ ਕਰਮਾ ਨੀ ਇਹ ਰੇ ਜੈਸੇ ਕਾਗਰਾ ਕਰਤ ਵਿਚਾਰਨ ਕਾਗਜ਼ ਦੇ ਵਿਚਾਰ ਕਰੋ کاغذ کوئی پوجنیق نہیں ہے کوئی مہان نہیں ہے کوئی उत्तम نہیں ہے پرانے زمانے چ بندا سی تاڑی دے برادے چ اج کل باانس تو بندا ہے لکڑاں تو بندا ہے گھاس تو بندا ہے اس زمانے چ تاڑی تو بندا سی تے تاڑی دا درخت کھجور جیسا ہوندا ہے اودے چ اک رس نکلدا ہے اودے شراب ورگا نشہ ہے تاڑی دے ٹھیکے نے بنگال دے چ بہار دے چ آسام دے چ اور یوپی دے چ تاڑی بکدی ہے ਜਿਵੇਂ ਠੇਕੇ ਆ ਤਾਂ ਉਥੇ ਸ਼ਰਾਬ बिकਦੀ ਹੈ ਭਾਰਤ ਦੇ ਵਿੱਚ ਇਸ ਤਰ੍ਹਾਂ ਤਾੜੀ बिकਦੀ ਹੈ ਤਾੜੀ ਚ ਨਸ਼ਾ ਹੈ ਇਹ ਦਰਖਤ ਖਜੂਰ ਜੈਸਾ ਹੁੰਦਾ ਹੈ ਪੱਛ ਲਾ ਕੇ ਨਾਲ ਭਾਂਡਾ ਬੰਦ ਲੈਂਦੇ ਨੇ ਬੂੰਦ ਬੂੰਦ ਤਾੜੀ ਨਿਕਲਦੀ ਰਹਿੰਦੀ ਹੈ ਔਰ ਜੈਸੇ ਭਾਂਡਾ ਭਰ ਜਾਂਦਾ ਹੈ ਉਹ ਉਤਾਰ ਕੇ ਦੂਜਾ ਲਾ ਦਿੰਦੇ ਨੇ ਉਸ ਅਰਸ ਦੇ ਚ ਨਸ਼ਾ ਹੁੰਦਾ ਹੈ ਮਿਠਾਸ ਉਸ ਦਰਖਤ ਦੇ ਚ ਇਤਨੀ ਜ਼ਿਆਦਾ ਹੁੰਦੀ ਹੈ ਤੱਕ ਕੇ ਆਪਣੇ ਆਪ ਸ਼ਰਾਬ ਬਣ ਜਾਂਦੀ ਹੈ ਨਸ਼ਾ ਬਣ ਜਾਂਦੀ ਹੈ ਸ਼ਾਸਤਰਕਾਰ ਇਸ ਦਰਖਤ ਨੂੰ ਅਪਵਿੱਤਰ ਮੰਨਦੇ ਨੇ ਰਵਿਦਾਸ ਨੇ ਉਸ ਦਾ ਜ਼ਿਕਰ ਕੀਤਾ ਤਰ ਤਾਰ ਅਪਵਿੱਤਰ ਕਰ ਮੰਨੀਏ ਰੇ ਪਹਿਲੀ ਕਰਤਾਰਪੁਰ ਸਾਹਿਬ ਦੀ ਢੀਡ ਜੋ ਭਾਈ ਗੁਰਦਾਸ ਜੀ ਨੇ ਲਿਖੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਾਈ ਉਹ ਤਾੜੀ ਦੇ ਦਰਖਤ ਦੇ ਬਣੇ ਹੋਏ ਕਾਗਜ਼ ਦੀ ਹੱਥ ਨਾਲ ਜੋ ਕਾਗਜ਼ ਬਣਿਆ ਚਾਰ ਪੰਜ ਬੰਦੇ ਮਿਲ ਕੇ ਹੀ ਪ੍ਰਕਾਸ਼ ਕਰ ਸਕਦੇ ਨੇ ਕੱਲਾ ਬੰਦਾ ਨਹੀਂ کافی ਵਜ਼ਨ ਹੈ ਅੰਦਾਜ਼ਨ 150 ਕਿਲੋ ਹੂੰ ਤੇ ਉਸ ਦਾ ਵਜ਼ਨ ਹੈ 150 ਕਿਸ ਤਰ੍ਹਾਂ ਕੋਈ ਪ੍ਰਕਾਸ਼ ਕਰੇਗਾ ਕੱਲਾ ਨਹੀਂ ਕਰ ਸਕਦਾ ਇੱਕ ਇੱਕ ਪਤਰੇ ਦਾ کافی ਵਜ਼ਨ ਹੈ ਹੁਣ ਕਿਉਂਕਿ ਬਰਦ ਹੋ ਗਈ ਹੈ ਹਸਲਾਂ ਦੇ ਆ ਬਰਦੇ ਵੀ ਨੇ ਪਤਰੇ ਤੜ ਤਾਰ ਅਪਵਿੱਤਰ ਕਰਮਾਨੀਏ ਰੇ ਜੈਸੇ ਕਾਗਰਾ ਕਰ ਤਬ ਵਿਚਾਰਨ ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਪਰਾਚੀਨ ਜ਼ਮਾਨੇ ਚ ਬਣਦਾ ਸੀ ਕਾਗਜ਼ ਤਾੜੀ ਦੇ ਦਰਖਤ ਤੋਂ ਤਾਂ ਜਦ ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਕਾਗਜ਼ ਕਿੱਥੋਂ ਪਵਿੱਤਰ ਹੋ ਗਿਆ ਬਹੁਤ ਅੱਛੀ ਉਦਾਹਰਣਾਂ ਅੱਜ ਕੱਲ੍ਹ ਬਾਂਸ ਤੋਂ ਬਣਦਾ ਹੈ ਘਾਸ ਤੋਂ ਬਣਦਾ ਹੈ ਲੱਕੜਾਂ ਤੋਂ ਬਣਦਾ ਹੈ ਇਹ ਵੀ ਕੋਈ ਪੂਜ ਨਹੀਂ ਕਰੇ पर अगे रविदास कहंदे ने भगत भागवत लिखिए तें ऊपर पूजिए कर नमस्कारं जद भगवत दा नाम उस अपवित्र कागज ते लिख ਦਿੱਤਾ ਜਾਂਦਾ ਹੈ रविदास कहंदे सिर झुक ਜਾਂਦਾ ਹੈ कागज ਨੂੰ ਕੋਣ ਮੱਥਾ ਟੇਕਦਾ ਹੈ प्रभु ਦੇ ਨਾਮ ਨੂੰ ਮੱਥਾ ਟੇਕਿਆ ਜਾ ਰਿਹਾ ਹੈ असल ਇਹ ਮੁੱਦਾ ਇਹ ਮੈਂ ਕਹ ਤੁਹਾਨੂੰ ਕਿਸ ਨੇ ਕਹਿ ਦਿੱਤਾ ਸੀ ਕਾगज ਦੀ ਪੂਜਾ ਕਰਦੇ ਆਂ ਬਾਹਰ ਫੜਦੇ ਆਂ ਪਰੇ ਸੁੱਟ ਦਿੰਦੇ ਆਂ ਕਾगज ਪਹਿਰਾ ਥੱਲੇ ਰਲਦਾ ਫਿਰਦਾ ਹੈ ਤਾਨੂੰ ਮੈਂ ਕਹ ਕਿ ਕਿਸ ਨੇ ਕਹ ਸੀ ਕਾਗਜ਼ ਦੇ ਪੁਜਾਰੀ ਆ 1430 ਸਫੇ ਦੀ ਭੀੜ ਹੋਵੇ ਅੱਖਰ 21 ਨਾ ਲਿਖਿਆ ਜਾਵੇ। ਪਾਵੇਂ ਸੋਨੇ ਦੀ ਪਲਕੀ ਚ ਪ੍ਰਕਾਸ਼ ਹੋਵੇ ਸੇ ਇੱਕ ਸਜਦਾ ਨਹੀਂ ਕਰੇਗਾ। ਬਿਲਕੁਲ। ਅੱਥਾ ਨਹੀਂ ਟੇਕਿਆ। ਤੁਹਾਨੂੰ ਮੈਂ ਕਹ ਕਿਸ ਨੇ ਕਹਿ ਦਿੱਤਾ ਹੈ ਕਿ ਸਿੱਖ ਕਾਗਜ਼ ਦਾ ਪੁਜਾਰੀ ਹੈ। ਸਿੱਖ ਉਸ ਜੋਤ ਦਾ ਪੁਜਾਰੀ ਹੈ। ਹੂੰ ਵਖਰਾਂ ਦੇ ਵਿੱਚ ਹੈ। ਜਿਵੇਂ ਸ਼ਰੀਰ ਨੂੰ ਤੇ ਸਾਰੇ ਵੇਖ ਲੈਂਦੇ ਨੇ ਮਨ ਨੂੰ ਮਨੁ ਖੁਦ ਮਹਿਸੂਸ ਕਰ ਲੈਂਦਾ ਹੈ ਕੋਈ ਕੋਈ ਮਹਿਸੂਸ ਕਰਦਾ ਹੈ ਨਾ ਤਨ ਮਾਂ ਹੈ ਮਨ ਪਿਤਾ ਹੈ ਆਤਮਾ ਤੇ ਗੁਰੂ ਹੈ ਕਿਤੇ ਕੋਈ ਕੋਈ ਮਹਿਸੂਸ ਕਰ ਰਿਹਾ ਹੈ ਜਣੇ ਖਣੇ ਦਾ ਕੰਮ ਨਹੀਂ ਹੈ ਰੁਮਾਲੇ ਸਾਰੇ ਵੇਖ ਲੈਂਦੇ ਨੇ ਹਮ ਬਲਕਿ ਸਾਰੇ ਵੇਖ ਲੈਂਦੇ ਨੇ ਔਰ ਇਹ ਵੀ ਉਹਨਾਂ ਦੀ ਤਰਕ ਸੀ ਇਹ ਤੁਹਾਡਾ ਗੁਰੂ ਹੈ ਬਾਜ਼ਾਰ ਮਾਈ ਸੇਵਾ ਜ 150 500 400 ਚ ਵਿਕਦਾ ਹੈ ਇਹ ਤੁਹਾਡਾ ਗੁਰੂ ਹੈ ਇਹਦਾ ਵੀ ਮੈਂ ਜਵਾਬ ਦਿੱਤਾ ਸੀ ਮੈਂ ਕਿ 400 ਰੁਪਏ ਕਾਗਜ਼ ਦੀ ਕੀਮਤ ਹੈ ਬਸਤਰਾਂ ਦੀ ਕੀਮਤ ਹੈ ਕੱਪੜਿਆਂ ਦੀ ਕੀਮਤ ਹੈ ਤੁਹਾਨੂੰ ਕਿਸ ਨੇ ਕਹਿ ਦਿੱਤਾ ਗੁਰੂ ਦੀ ਕੀਮਤ ਹੈ ਕਪੜੇ ਦੀ ਕੀਮਤ ਤੇ ਹੋਵੇਗੀ ਬਲਕਿ ਜੁੱਤੀਆਂ ਦੀ ਕੀਮਤ ਤੇ ਹੋਵੇਗੀ ਸਿਰ ਤੇ ਪੈਗ ਬੰਨੀ ਹੈ ਪੈਗ ਦੀ ਕੀਮਤ ਤੇ ਹੋਵੇਗੀ ਹੂੰ ਇਹ ਕਾਗਜ਼ ਦੀ ਕੀਮਤ ਹੈ ਕਪੜੇ ਪੁਰਾਣੇ ਹੋ ਜਾਂਦੇ ਨੇ ਬਦਲ ਦੇਣੇ ਪੈਂਦੇ ਨੇ ਅੱਖਰਾਂ ਦੇ ਜੋ ਰੱਬੀ ਜੋਤ ਹੈ ਇਹਦੀ ਕੋਈ ਕੀਮਤ ਨਹੀਂ ਦੁਨੀਆ ਦੀ ਸਾਰੀ ਦੌਲਤ ਕਦਮਾਂ ਤੇ ਰੱਖੀ ਜਾ ਸਕਦੀ ਹੈ ਮੈਂ ਕਿੱਸੇ ਤੇਉਨਾ ਅਖਰਾਂ ਦੇ ਪੁਜਾਰੀ ਆ ਜਿਨ੍ਹਾਂ ਦੇ ਚ ਰੱਬੀ ਜੋਤ ਹੈ ਚਾਰ ਦਿਨਾਂ ਬਾਅਦ ਫਿਰ ਮੇਰੇ ਕੋਲ ਆਏ ਸਨ ਮਨੋਜੇ ਤੱਕ ਯਾਦ ਹੈ 1 2 3 ਨਵੰਬਰ ਨੂੰ ਸਾਲਾਨਾ ਮੇਲਾ ਲੱਗਦਾ ਹੈ ਨਿਰੰਕਾਰੀਆਂ ਦਾ ਦਿੱਲੀ ਵਿੱਚ ਹੁਣ ਤੇ ਆਪਣੇ ਪ੍ਰਚਾਰ ਦੇ ਰਾਹੀਓ ਇਤਨੇ ਵੱਧ ਗਏ ਨੇ ਕਿ ਕਮ ਸਿਕਮ ਵੀ ਕੋਈ ਨਹੀਂ ਦੌੜਦਾ ਦਿੱਲੀ ਵਿੱਚ ਇੰਨਾ ਘੱਟ ਹੋਰ ਕਿਦਰੇ ਵੀ ਨਹੀਂ ਹੁੰਦਾ ਔਰ ਸਭ ਤੋਂ ਵੱਡੀ ਜਗ੍ਹਾ ਇਹਨਾਂ ਕੋਲੇ ਜਮਨਾ ਦੇ ਕੰਢੇ ਜੀਟੀ ਰੋਡ ਤੇ ਕਮ ਸੇ ਕਮ ਦਿੱਲੀ ਜੈਸੇ ਸ਼ਹਿਰ ਵਿੱਚ ਉਹਨਾਂ ਕੋਲੋਂ ਜਗ੍ਹਾ 100 ਏਕੜ ਤੋਂ ਤੇ ਜ਼ਿਆਦਾ ਹੈ ਉਹ ਸਭ ਭਰੀ ਪਈ ਹੁੰਦੀ ਹੈ ਬੜਾ ਭਾਰੀ ਕਰ 4-5 ਦਿਨਾਂ ਬਾਅਦ ਉਹਦੋਂ ਮੇਰੇ ਕੋਲ ਆਏ ਸਨ ਕਹਿਣ ਲੱਗੇ ਗਏ ਨਹੀਂ ਜੀ ਅੱਜ 10 ਵਜੇ ਟੀਵੀ ਜ਼ਰੂਰ ਦੇਖਣਾ ਤੁਸੀਂ ਦਿੱਲੀ ਦੂਰਦਰਸ਼ਨ ਤੇ ਕੁਛ ਇੱਕ ਵਿਸ਼ ਦੇਖੋ ਜੇ ਮੈਂ ਕੀ ਦੇਖਾਂਗੇ 10 ਵਜੇ ਕੀ ਆਵੇਗਾ ਟੀਵੀ ਤੇ ਕਣਕ ਸਾਡੇ ਗੁਰੂ ਨੂੰ ਅੱਜ ਨੋਟਾ ਨਾਲ ਧੋ ਲਿਆ ਜਾਣਾ ਹੈ ਦੇਖਣਾ ਤੁਸੀਂ ਤੁਹਾਨੂੰ ਸਾਡੇ ਗੁਰੂ ਦੀ ਅਸਮਤ ਦਾ ਪਤਾ ਚੱਲੇਗਾ ਮਹਿਮਾ ਦਾ ਪਤਾ ਚੱਲੇਗਾ ਗੱਲਬਾਤ ਕਰਦੇ ਪਰ ਉੱਠ ਕੇ ਚਲੇ ਜਾਏ ਇੱਕਦਮ ਭੱਜ ਜੇ ਉਹ ਹੈਈ ਦੂਸਰੇ ਦਿਨ ਮੈਂ ਦੇਖਾਂ ਰਾਜ਼ੂ ਸੀ ਜਿਹਦੇ ਤੋਂ ਆਖ ਬੈਠਾ ਦੂਜੇ ਚ ਨੋਟ ਰੱਖੇਗਾ ਕਰੰਸੀ ਨੋਟ ਪਰ ਇਹ ਸਾਰੇ ਭਾਰਤ ਦੇ ਇਹ ਪ੍ਰੋਮ ਟੈਲੀਕਾਸਟ ਹੋਇਆ ਦਿਖਾਇਆ ਗਿਆ ਪ੍ਰਚਾਰ ਕਰਨ ਦਾ ਉਹਨਾਂ ਦਾ ਇੱਕ ਢੰਗ ਦੂਜੇ ਦਿਨ ਆ ਗਏ ਉਦੋਂ ਤੇ ਇੱਕਦਮ ਉੱਤੇ ਚਲੇ ਗਏ ਕਹਿਣ ਲੱਗੇ ਗਿਆਨੀ ਜੀ ਦੇਖਿਆ ਸੀ ਮੈਂ ਕਿ ਤੁਸੀਂ ਕਿਹਾ ਸੀ ਤੇ ਫਿਰ ਮੈਂ ਦੇਖਿਆ ਕਿਣ ਲਗੇ ਹੁਣ ਤੇ ਸਾਨੂੰ ਸਾਡੀ ਗੁਰੂ ਦੀ ਅਜ਼ਮਤ ਦਾ ਪਤਾ ਚੱਲੇ ਆ ਸਾਡੇ ਗੁਰੂ ਨੂੰ ਨੌਂ ਰਾ ਨਾਲ ਕੋਈ ਮੈਂ ਕਿ ਪਹਿਲੇ ਮੈਨੂੰ ਦੱਸੋ ਇਹ ਜਿਹੜੀ ਤੋਲਾ ਹੈ ਇਹ ਜਿਹੜੀ ਤਰਾਜ਼ੂ ਹੈ ਇਹ ਆਲਮੇ ਮੌਜੂਦ ਦੇ ਚ ਕਿਉਂ ਆਈ ਬਹੁਤ ਲੰਬਾ ਸਮਾਂ ਨਹੀਂ ਹੋਇਆ ਮੈਂ ਕਿ ਇਸ ਤੋਂ ਪਹਿਲੇ ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸੀ ਮੈਂ ਕਿ ਮੈਨੂੰ ਯਾਦ ਹੈ ਸਨ 46 47 ਵਿੱਚੋਂ ਪਾਕਿਸਤਾਨ ਚੋਂ ਆਏ ਮੈਨੂੰ ਯਾਦ ਹੈ ਆਫਗਾਨਿਸਤਾਨ ਤੋਂ ਪਠਾਨ ਲੋਕ ਆਉਂਦੇ ਸਨ ਡਰਾਈ ਫਰੂਟ ਵੇਚਦੇ ਸਨ ਸਾਡੇ ਇਲਾਕੇ 'ਚ ਅਸੀਂ ਇੱਕ ਛਾਬੇ ਦੇ 'ਚ ਇੱਕ ਪਲੜੇ ਦੇ 'ਚ ਛਣੇ ਦੇ ਦਿੰਦੇ ਸੀ ਕਣਕ ਦੂਜੇ ਤੋਂ ਆਮ ਤੋਲ ਕੇ ਦੇ ਦਿੰਦੇ ਸੀ ਪੈਸਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਸੀ ਹੁਣ ਵੀ ਪੰਜਾਬ ਦੇ ਪਿੰਡਾਂ 'ਚ ਕਿ ਯੂਪੀ ਦੇ ਪਿੰਡਾਂ ਚੱਲਦਾ ਸੀ ਅਸੀਂ ਮਕਈ ਦੇਂਦੇ ਸੀ ਉਹ ਸਾਨੂੰ ਅਖਰੋਟ ਦੇ ਦਿੰਦੇ ਸਨ ਤੇ ਫਿਰ ਐਸਾ ਵੀ ਆਉਂਦਾ ਸੀ ਤਿੰਨ ਬੱਕਰੀਆਂ ਦੇ ਕੇ ਗਊ ਲੈ ਲਾ ਦੋ ਗਊਆਂ ਦੇ ਦੋ ਇੱਕ ਮੱਝ ਲੈ ਲਾ ਦੋ ਮੱਝਾਂ ਦੇ ਦੋ ਇੱਕ ਉੱਠ ਲੈ ਲਾ ਔਰ ਦੋ ਉੱਠ ਦੇ ਦੋ ਇੱਕ ਇਰਾਕੀ ਗੋੜਾ ਲੈ ਲਾ ਇਸ ਤਰ੍ਹਾਂ ਸੀ ਇਸ ਤਰ੍ਹਾਂ ਹੁੰਦਾਸ ਵਸਤੂਆਂ ਦੇ ਬਦਲੇ ਵਸਤੂਆਂ ਵੀਰੋ ਰਾਦਰ ਸਵਾਮੀਆ ਦੇ ਜਵਾਬ ਦਿੱਤਾ ਸੰਤ ਸਿੰਘ ਮਸਕੀਨ ਰਾ ਨੇ ਕਿ ਸਿੱਖ ਕਾਗਜ਼ ਦੀ ਪੂਜਾ ਨਹੀਂ ਕਰਦੇ ਸਿੱਖ ਉਸ ਹੁਕਮ ਦੀ ਪੂਜਾ ਕਰਦੇ ਆ ਉਸ ਹੁਕਮ ਨੂੰ ਮੰਨਦੇ ਆ ਉਸ ਹੁਕਮ ਦਾ ਸਦਕਾ ਸਤਿਕਾਰ ਕਰਦੇ ਆ ਜਿਹੜਾ ਉਹਨਾਂ ਦੇ ਗੁਰੂ ਸਹਿਬਾਨ ਨੇ ਸਿੱਖਾਂ ਨੂੰ ਦਿੱਤਾ ਵੈ ਅਸਲ ਵੀਰੋ ਉਸ ਤਾਕਤ ਹੈ ਨਹੀਂ ਤਾਂ ਕਾਗਜ਼ ਤੇ ਕਿੰਨੇ ਹੈ ਅਗਰ ਖਾਲੀ ਗੁਰਗ੍ਰੰਥ ਸਾਹਿਬ ਜਿ세 ਸੰਤ ਮਸਕੀਨ ਨੇ ਕਿਹਾ ਕਿ ਸੋਨੇ ਦੀ ਵੀ ਬਣੀ ਹੋਵੇ ਸੋਨੇ ਦੀ ਪਾਲਕੀ ਦੇ ਵਿੱਚ ਵੀ ਹੋਵੇ ਲੇਕਿਨ ਉੱਪਰ ਸ਼ਬਦ ਨਾ ਹੋਣ ਬੁਰਸੇ ਬੰਦਾ ਹੁਕਮ ਨਾ ਹੋਵੇ ਤੇ ਉਹ ਕਿਸੇ ਕੰਮ ਦੀ ਨਹੀਂ ਆ ਉਹਦੀ ਕੋਈ ਵੈਲਿਊ ਨਹੀਂ ਸਿੱਖ ਕਦੀ ਵੀ ਉਸ ਨੂੰ ਮੱਥਾ ਨਹੀਂ ਟੇਕੇਗਾ ਸਿੱਖ ਕਦੀ ਵੀ ਉਹਦਾ ਸਤਕਾਰ ਸਬਾਨ ਨਹੀਂ ਕਰੇਗਾ ਵੀਰੋ ਇਹ ਹੁਕਮ ਹੀ ਹੈ ਇਹ ਅਲਫਾਜ਼ ਹੀ ਹੈ ਜਿਨ੍ਹਾਂ ਨੂੰ ਮੰਨਿਆ ਜਾਂਦਾ ਵੈ ਜਨ ਦਾ ਹੁਕਮ ਮੰਨਿਆ ਜਾਂਦਾ ਵੈ ਬਾਕੀ ਉਹਨਾਂ ਨੇ ਬਿਲਕੁਲ ਵੀਰੋ ਅਗਰ ਕਿਸੇ ਬੰਦੇ ਕੋਲ ਇਲਮ ਨਹੀਂ ਤੇ ਉਹ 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 ਇਸ ਜਾਲ ਦੇ ਵਿੱਚ ਫਸ ਸਕਦਾ ਵੈ ਉਹ ਕਹੇਗਾ ਕਿ ਵਾਕਿਆ ਹੀ ਸਿੱਖ ਵੀ ਪੂਜਾ ਕਰਦੇ ਆ ਤੇ ਵੀਰੋ ਪੱਥਰ ਦੇ ਵਿੱਚ ਜਿਹੜੂ ਹਿੰਦੂ ਪੱਥਰ ਪੂਜਦੇ ਉਹਨੂੰ ਤੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਹੁਤ ਫਰਕ ਹੈ ਪੱਥਰ ਤੇ ਆਪਣੇ ਵੀਰੋ ਇੱਕ ਪੱਥਰ ਹੈ ਉਹ ਤੇ ਕੀ ਉਦਾਰਨਾ ਹੈ ਤੇ ਬਾਕੀ ਵੀਰੋ ਬਹੁਤ ਪਿਆਰੀ ਕਥਾ ਸੀ ਇਨਫੋਰਮੇਟਿਵ ਕਥਾ ਸੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਥਾ ਕਈ ਸਾਡੇ ਦੋਸਤ ਹੈਗੇ ਆ ਔਰ ਅਦਾ ਸੁਆਮੀ ਨੂੰ ਲੈ ਕੇ ਕਹਿੰਦੇ ਐ ਕਿ ਸੰਤ ਸਿੰਘ ਮਸਕੀਨ ਹੁਣੀ ਆਪਣੇ ਕੋ ਗੱਲਾਂ ਬਣਾ ਕੇ ਕਹਿੰਦੇ ਆ ਰਦਾ ਸੁਆਮੀ ਦੀ ਗੱਲ ਨਹੀਂ ਕਰਦੇ ਵੀਰੋ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਹੈ ਤੇ ਤੁਸੀਂ ਸਾਨੂੰ ਕੋਈ ਵੀਡੀਓ ਸਾਨੂੰ ਕੋਈ ਸਬੂਤ ਦਿਓ ਤਾਂ ਕਿ ਅਸੀਂ ਉਹ ਉਹਨੂੰ ਵੀ ਅਪਲੋਡ ਕਰਾਂਗੇ ਕਿਉਂਕਿ ਕਾਫੀ ਦੋਸਤ ਹੈਗੇ ਜਿਹੜੇ ਕਿ ਐ ਸਾਨੂੰ ਅੱਜ ਵੀ ਵੀਡੀਓ ਇੱਕ ਦੋਸਤ ਨੇ ਸੈਂਡ ਕੀਤੀ ਕਿ ਜਨਾਬ ਰਤਾ ਸਵਾਮੀ ਦੀ ਵੀਡੀਓ ਹੈ ਇਹਦੇ ਉੱਤੇ ਤੁਸੀਂ ਰਿਐਕਸ਼ਨ ਦਿਓ ਇੱਥੇ ਵੀਡੀਓ ਬਣਾਓ ਤੇ ਫਿਰ ਅਸੀਂ ਵੀਡੀਓ ਬਣਾਈ ਅਗਰ ਸੰਤ ਸਿੰਘ ਮਸਕੀਨ ਨੂੰ ਗਲਤ ਹੈ ਤੇ ਸਾਨੂੰ ਉਦਾਹਰਨਾ ਦਿਓ ਸਬੂਤ ਦਿਓ ਵੀਡੀਓ ਦਿਓ ਲਿੰਕ ਦਿਓ ਅਸੀਂ ਦੇਖਾਂਗੇ ਅਗਰ ਤੁਹਾਨੂੰ ਲੱਗਦਾ ਅਸੀਂ ਉੱਤੇ ਜ਼ਰੂਰ ਵੀਡੀਓ ਬਣਾਵਾਂਗੇ ਬਖੀ ਵੀਰ ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਲ ਜ਼ਰੂਰ ਲਾਜ਼ਮੀ ਕਰਨਾ ਪਟੇ ਸਰ ਖਿਆਰ ਰੱਖਣਾ ਯਾਦ ਰੱਖਣਾ ਅੱਲਾ ਫੇਜ਼